Mansa ਜ਼ਿਲ੍ਹੇ ਦੇ ਇੱਕ ਪਿੰਡ ਦਾ ਹੁੰਦਾ ਹੈ ਗੁਰਿੰਦਰ ਸਿੰਘ। ਨਾਮ ਮੈਂ ਬਦਲਿਆ ਤੇ ਪਿੰਡ ਦਾ ਨਾਮ ਵੀ ਨਹੀਂ ਦੱਸ ਰਹੀ ਕਿਉਂਕਿ ਅਸੂਲ ਨੇ ਜੋ ਜਾਰੀ ਰਹਿਣ ਤਾਂ ਵਧੀਆ। ਇਸੇ ਦੇ ਪਿੰਡ ਦੀ ਕੋਈ ਜਨਾਨੀ ਸੀ। ਉਸ ਜਨਾਨੀ ਨੇ ਗੁਰਿੰਦਰ ਸਿੰਘ ਨੂੰ ਦੱਸ ਪਾਤੀ ਕਿ ਜੇ ਕੋਈ ਜਨਾਨੀ ਜਨੂਨੀ ਦੀ ਲੋੜ ਹੋਏ ਤਾਂ ਮੈਨੂੰ ਦੱਸੀਂ, ਮੈਨੂੰ ਜਾਣਦੀ ਆ ਇੱਕ। ਹੁਣ ਉਹ ਜਨਾਨੀ ਕਿਉਂ ਇੱਕ 50-52 ਸਾਲ ਦੇ ਬੰਦੇ ਨੂੰ ਆਹ ਗੱਲ ਕਹੂ, ਉਹ ਵੀ ਪਿੰਡ 'ਚ, ਪਤਾ ਨਹੀਂ। ਪਰ ਉਹਨੇ ਏਦਾਂ ਕਿਹਾ ਗੁਰਿੰਦਰ ਸਿੰਘ ਨੂੰ, ਤਾਂ ਗੁਰਿੰਦਰ ਸਿੰਘ ਨੂੰ ਉਸ ਦੀ ਗੱਲ ਸੁਣ ਕੇ ਲਾਲਚ ਜਿਹਾ ਆ ਜਾਂਦਾ ਹੈ ਤੇ ਉਹ ਬਿਨਾਂ ਦੇਰ ਕੀਤਿਆਂ ਪਹੁੰਚ ਜਾਂਦਾ ਹੈ ਦੱਸੀ ਜਨਾਨੀ ਸੁਖਵਿੰਦਰ ਕੌਰ ਨੂੰ ਮਿਲਣ। ਸੁਖਵਿੰਦਰ ਕੌਰ ਵੀ ਆਪ ਲਗਭਗ 50 ਕੁ ਸਾਲ ਦੀ ਹੁੰਦੀ ਹੈ ਤੇ ਉਹ ਗੁਰਿੰਦਰ ਸਿੰਘ ਨੂੰ ਕਹਿੰਦੀ ਆ ਕਿ ਮੇਰੇ ਕੋਲ ਹੋਰ ਕੁੜੀ ਆ, ਜੇ ਤੂੰ ਚਾਹਵੇਂ ਤਾਂ ਮਿਲਾ ਦੇਨੀ ਆ। ਹੁਣ ਸੁਖਵਿੰਦਰ ਕੌਰ ਜ਼ਿਲ੍ਹਾ sangrur ਦੇ ਲਾੜ ਬੰਜਾਰੇ ਦੀ ਕੁੜੀ ਰਾਜਵੀਰ ਕੌਰ ਨੂੰ barnala ਬੁਲਾ ਲੈਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 21 ਨਵੰਬਰ 2025 ਆ, ਹੁਣੇ ਹੀ ਕੁਝ ਦਿਨ ਪਹਿਲਾਂ ਸੁਖਵਿੰਦਰ ਕੌਰ ਰਾਜਵੀਰ ਕੌਰ ਨੂੰ ਬਾਹਰ ਨਾ ਕਿਤੇ ਬੁਲਾ ਕੇ ਆਪਣੇ ਘਰ ਹੀ ਸੱਦ ਲੈਂਦੀ ਹੈ। ਹੁਣ ਜਦੋਂ ਉਸ ਘਰ 'ਚ ਗੁਰਿੰਦਰ ਸਿੰਘ ਤੇ ਰਾਜਵੀਰ ਕੌਰ ਇਤਰਾਜ਼ਯੋਗ ਹਾਲਤ 'ਚ ਆਉਣ ਵਾਲੇ ਹੁੰਦੇ ਨੇ, ਸੰਬੰਧ ਬਣਾਉਣ ਲੱਗਦੇ ਨੇ, ਤਾਂ ਹੀ ਦੋ ਬੰਦੇ ਉੱਥੇ ਆ ਜਾਂਦੇ ਨੇ ਅਚਾਨਕ। ਇਹਨਾਂ ਨੂੰ ਇਸ ਹਾਲਤ 'ਚ ਵੇਖ ਕੇ ਉਹ ਆਪਾ ਗਵਾ ਦਿੰਦੇ ਨੇ। ਉਹ ਗੁਰਿੰਦਰ ਸਿੰਘ ਦੇ ਨਾਲ-ਨਾਲ ਰਾਜਵੀਰ ਕੌਰ ਤੇ ਵੀ ਕਹਿੰਦੇ ਹੱਥ ਚੁੱਕਦੇ ਨੇ ਕਿ ਆ ਕੀ ਗੰਦ ਪਾਇਆ ਹੋਇਆ ਇੱਥੇ ਤੁਸੀਂ। ਇਹਨਾਂ ਦੋਵੇਂ ਬੰਦਿਆਂ ਦਾ ਨਾਂ ਹੁੰਦਾ ਹੈ ਹਰਸਿਮਰਨਪ੍ਰੀਤ ਸਿੰਘ ਤੇ ਭੋਲਾ ਸਿੰਘ। ਹਰਸਿਮਰਨਪ੍ਰੀਤ ਸਿੰਘ ਰਾਜਵੀਰ ਕੌਰ ਨੂੰ ਗੁਰਿੰਦਰ ਸਿੰਘ ਨਾਲ ਮਿਲਾਉਣ ਵਾਲੀ ਜਨਾਨੀ ਸੁਖਵਿੰਦਰ ਕੌਰ ਦਾ ਪੁੱਤ ਹੁੰਦਾ ਹੈ। ਇਹ ਖੁੱਡੀ ਰੋਡ barnala 'ਚ ਹੀ ਰਹਿੰਦੇ ਹੁੰਦੇ ਆ। ਉਹ ਉਹਨਾਂ ਦੀ ਏਦਾਂ ਹੀ ਵੀਡੀਓ ਬਣਾਉਣ ਲੱਗਦਾ ਹੈ ਕਿ ਹੁਣ ਵੇਖਿਓ ਆ ਮੈਂ ਕਿੱਦਾਂ ਵਾਇਰਲ ਕਰਦਾ ਤੁਹਾਡੀ ਵੀਡੀਓ। ਤੇ ਦੂਜਾ ਬੰਦਾ ਭੋਲਾ ਸਿੰਘ ਪਾਤੜਾਂ ਦਾ ਹੁੰਦਾ ਹੈ, ਦਗਾਲ ਪਿੰਡ ਦਾ। ਉਹ ਰਾਜਵੀਰ ਕੌਰ ਦਾ ਜਾਣਕਾਰ ਹੁੰਦਾ ਹੈ। ਹੁਣ ਸਿਰਫ ਜਾਣਕਾਰ ਹੁੰਦਾ ਹੈ ਜਾਂ ਇਹਨਾਂ 'ਚ ਹੋਰ ਸਿਸਟਮ ਚੱਲਦਾ ਹੈ, ਇਹ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂ। ਉਹ ਕਹਿੰਦਾ ਵੀ ਸਾਡੇ ਘਰਾਂ ਦੀਆਂ ਕੁੜੀਆਂ ਧੀਆਂ ਦੇ ਨਾਲ ਇੱਥੇ ਗੰਦੇ ਕੰਮ ਹੋ ਰਹੇ ਨੇ, ਆ ਬਰਦਾਸ਼ਤ ਨਹੀਂ ਹੋ। ਹੁਣ ਗੁਰਿੰਦਰ ਸਿੰਘ ਵੀ ਡਰ ਜਿਹਾ ਜਾਂਦਾ ਹੈ। ਏਦਾਂ ਦੇ ਮਾਹੌਲ 'ਚ ਕੋਈ ਵੀ ਫੜਿਆ ਜਾਊ ਤਾਂ ਉਹਨੂੰ ਰੱਬ ਹੀ ਯਾਦ ਆਊ, ਹੈ ਨਾ? ਬਦਨਾਮੀ ਦਾ ਡਰ ਜੀ ਬਹੁਤ ਵੱਡਾ ਡਰ ਹੁੰਦਾ ਹੈ। ਹੁਣ ਇਹ ਲੋਕ ਗੁਰਿੰਦਰ ਸਿੰਘ ਨੂੰ ਕਹਿੰਦੇ ਆ, ਅਸੀਂ ਪੁਲਿਸ ਨੂੰ ਬੁਲਾਉਣ ਲੱਗੇ ਆ ਕਿ ਤੂੰ ਸਾਡੀਆਂ ਧੀਆਂ ਭੈਣਾਂ ਨਾਲ ਗਲਤ ਕੰਮ ਕਰਨ ਲੱਗਿਆ। ਤੇ ਗੁਰਿੰਦਰ ਸਿੰਘ ਤੋਂ ਉਸਦੇ ਟੱਬਰ ਦਾ ਨੰਬਰ ਲੈ ਕੇ ਪਰਿਵਾਰ ਨੂੰ ਫੋਨ ਕਰ ਦਿੰਦੇ ਆ ਕਿ ਜੀ ਸਾਡੇ ਕੋਲ ਗੁਰਿੰਦਰ ਦੀ ਅਸ਼ਲੀਲ ਵੀਡੀਓ ਜੇ ਤੇ ਅਸੀਂ ਇਹ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਲੱਗੇ ਆ। ਵੈਸੇ ਤੁਹਾਨੂੰ ਦੱਸ ਦਵਾਂ ਕਿ ਗੁਰਿੰਦਰ ਸਿੰਘ ਨੇ ਆਪਣੇ ਭਾਣਜੇ ਦਾ ਨੰਬਰ ਦਿੱਤਾ ਸੀ ਇਹਨਾਂ ਨੂੰ, ਆਪਣੇ ਘਰ ਦਾ ਨਹੀਂ। ਹੁਣ ਉਦਾਂ ਦੇਖਿਆ ਜਾਏ ਤਾਂ ਅਸ਼ਲੀਲ ਵੀਡੀਓ ਹੁੰਦੀ ਹੀ ਨਹੀਂ, ਕਿਉਂਕਿ ਸੰਬੰਧ ਬਣਾਉਣ ਤੋਂ ਪਹਿਲਾਂ ਹੀ ਹਰਸਿਮਰਨਪ੍ਰੀਤ ਸਿੰਘ ਤੇ ਭੋਲਾ ਸਿੰਘ ਉੱਥੇ ਪਹੁੰਚ ਗਏ ਸਨ। ਪਰ ਫਿਰ ਵੀ ਉਹ ਫੋਨ ਤੇ ਅਸ਼ਲੀਲ ਵੀਡੀਓ ਕਹਿ ਕੇ ਡਰਾ ਦਿੰਦੇ ਨੇ ਭਾਣਜੇ ਨੂੰ। ਉਹ ਕਹਿੰਦੇ ਨੇ ਕਿ ਜੇ ਚਾਹੁੰਦੇ ਹੋ ਕਿ ਤੁਹਾਡੀ ਇੱਜ਼ਤ ਢਕੀ ਰਹੇ ਤੇ ਤੁਹਾਡੇ ਘਰ ਦੇ ਜੀ ਦੀ ਕਰਤੂਤ ਦੀ ਵਜ੍ਹਾ ਨਾਲ ਤੁਹਾਡੀ ਮਿੱਟੀ ਪਲੀਤ ਨਾ ਹੋਵੇ, ਤਾਂ ਤੁਸੀਂ 1.5 ਲੱਖ ਰੁਪਇਆ ਦਿਓ ਸਾਨੂੰ। ਹੁਣ ਇੱਥੇ ਫੋਨ ਤੇ ਹੁੰਦੀ ਆ ਬਾਰਗਨਿੰਗ ਕਿ ਤੁਸੀਂ ਪੈਸੇ ਘੱਟ ਕਰੋ, ਦੱਸੋ ਅਸੀਂ ਏਡੇ ਪੈਸੇ ਕਿੱਥੋਂ ਲੈ ਕੇ ਆਵਾਂਗੇ। ਅਖੀਰ ਜਿਹੜੀ ਡੀਲ ਫਾਈਨਲ ਹੁੰਦੀ ਆ, ਡਨ ਹੁੰਦੀ ਆ, ਉਹ ਹੁੰਦੀ ਆ 50,000 ਤੇ। ਭਾਣਜਾ ਕਹਿੰਦਾ ਹੈ ਕਿ ਮੇਰੀ ਮਾਮੇ ਨਾਲ ਇੱਕ ਵਾਰੀ ਗੱਲ ਕਰਾ ਦਿਓ, ਪਰ ਇਹ ਲੋਕ ਗੱਲ ਨਹੀਂ ਕਰਾਉਂਦੇ, ਫੋਨ ਕੱਟ ਦਿੰਦੇ ਨੇ। ਹੁਣ ਗੁਰਿੰਦਰ ਸਿੰਘ ਦਾ ਭਾਣਜਾ ਸੋਚੀਂ ਪੈ ਜਾਂਦਾ ਹੈ ਕਿ ਜੇ ਮੈਂ ਗੱਲ ਘਰੇ ਨਾ ਦੱਸਾਂ ਤਾਂ ਇਕੱਲੇ ਕਿੱਦਾਂ ਮੈਨੇਜ ਕਰੂੰ? ਇਸ ਚੱਕਰ ਚੋਂ ਨਿਕਲਣ ਲਈ ਗੱਲ ਤਾਂ ਦੱਸਣੀ ਹੀ ਪਊ ਘਰੇ। ਸੋ ਉਹ ਆਪਣੇ ਕਜ਼ਨ ਯਾਨੀ ਮਾਮੇ ਦੇ ਮੁੰਡੇ ਯਾਨੀ ਗੁਰਿੰਦਰ ਦੇ ਪੁੱਤ ਮਨਦੀਪ ਸਿੰਘ ਨੂੰ ਦੱਸਦਾ ਹੈ, ਬਾਈ ਆਪਾਂ ਫਸ ਗਏ ਆ ਤੇ ਇਸ ਚੋਂ ਨਿਕਲਣਾ ਬਾਹਲਾ ਜ਼ਰੂਰੀ ਹੈ, ਉਹ ਵੀ ਜਲਦੀ। ਇੱਥੇ ਵੀ ਨਾਮ ਬਦਲਿਆ ਮੈਂ। ਹੁਣ ਪਹਿਲਾਂ ਭਾਣਜਾ ਸਮਝਦਾਰੀ ਦਿਖਾਉਂਦਾ ਹੈ ਇਹ ਗੱਲ ਆਪਣੇ ਤੱਕ ਨਾ ਰੱਖ ਕੇ, ਤੇ ਹੁਣ ਮਨਦੀਪ ਸਿੰਘ ਸਮਝਦਾਰੀ ਦਿਖਾਉਂਦਾ ਹੈ ਫਿਰ ਇਹ ਗੱਲ ਆਪਣੇ ਤੱਕ ਨਾ ਰੱਖ ਕੇ ਤੇ ਪੁਲਿਸ ਨੂੰ ਇਤਲਾਹ ਕਰਕੇ। ਹੁਣ ਮਨਦੀਪ ਸਿੰਘ ਤੇ ਉਸ ਦਾ ਕਜ਼ਨ ਪੁਲਿਸ ਕੋਲ ਜਾਂਦੇ ਨੇ, ਕਹਿੰਦੇ ਆ ਵੀ ਮਨਦੀਪ ਸਿੰਘ ਉੱਥੇ ਜਾ ਕੇ ਰੋਂਦਾ ਵੀ ਹੈ ਪੁਲਿਸ ਅੱਗੇ। ਸੋ ਥਾਣਾ ਸਿਟੀ 2 barnala ਵਿੱਚ ਇਹ ਮਾਮਲਾ ਦਰਜ ਕੀਤਾ ਜਾਂਦਾ ਹੈ। ਹੁਣ ਤੱਕ ਗੱਲਾਂ ਤੋਂ ਇਹ ਸਮਝ ਆ ਗਈ ਹੁੰਦੀ ਹੈ ਕਿ ਇਹ ਮਾਮਲਾ ਪੋਸੀਬਲੀ ਹਨੀ ਟ੍ਰੈਪ ਦਾ ਹੈ। ਪੁਲਿਸ ਇੱਕੋ ਦਮ ਕਾਰਵਾਈ ਨਹੀਂ ਕਰ ਸਕਦੀ ਹੁੰਦੀ, ਕਿਉਂਕਿ ਜੇ ਇਹ ਹਨੀ ਟ੍ਰੈਪ ਹੈ ਤਾਂ ਇਸ ਦਾ ਤੋੜ ਵੀ ਇੱਕ ਟ੍ਰੈਪ ਹੀ ਹੋ ਸਕਦਾ ਸੀ। ਪਰ ਪੁਲਿਸ ਲਈ ਚੈਲੰਜ ਇਹ ਵੀ ਹੁੰਦਾ ਹੈ ਕਿ ਜੇ ਕਿਤੇ ਮੁੰਡੇ ਉਹਨਾਂ ਨੂੰ ਪੈਸੇ ਨਾ ਦੇਣ ਤਾਂ ਉਹ ਕਿਤੇ ਗੁੱਸੇ 'ਚ ਆ ਕੇ ਗੁਰਿੰਦਰ ਸਿੰਘ ਨੂੰ ਖਤਮ ਨਾ ਕਰ ਦੇਣ। ਸੋ ਪੁਲਿਸ ਮੁੰਡਿਆਂ ਨੂੰ ਕਹਿੰਦੀ ਹੈ ਕਿ ਤੁਸੀਂ ਅਜੇ ਉਹਨਾਂ ਨੂੰ ਗੱਲਾਂ 'ਚ ਲਾਓ, ਸਿੱਧਾ ਪੈਸੇ ਦੇਣ ਨਾ ਜਾਓ, ਥੋੜਾ ਟਾਈਮ ਬਾਏ ਕਰ ਲਓ, ਕਹੋ ਏਡੇ ਪੈਸੇ ਇਕੱਠੇ ਕਰਨ 'ਚ ਵਕਤ ਲੱਗ ਰਿਹਾ ਹੈ। ਇਹ ਇਦਾਂ ਹੀ ਕਰਦੇ ਆ ਤੇ ਨਾਲ ਹੀ ਪੁਲਿਸ ਆਪਣੀਆਂ ਤਿਆਰੀਆਂ ਵਿੱਚ ਬੜੀ ਸੰਜੀਦਗੀ ਨਾਲ ਸੀਰੀਅਸਲੀ ਰੁੱਝ ਜਾਂਦੀ ਹੈ। ਗੁਰਿੰਦਰ ਸਿੰਘ ਨੂੰ ਇਹਨਾਂ ਨੇ ਸੁਖਵਿੰਦਰ ਕੌਰ ਦੇ ਘਰੇ ਹੀ ਰੱਖਿਆ ਹੋਇਆ ਹੁੰਦਾ ਹੈ, ਜਿਹੜਾ ਖੁੱਡੀ ਰੋਡ ਤੇ ਸਥਿਤ ਹੁੰਦਾ ਹੈ। ਪਰ ਇਹ ਪੈਸੇ ਦੇਣ ਲਈ ਇਹਨਾਂ ਨੂੰ ਗਰਚਾ ਰੋਡ ਤੇ ਬੁਲਾ ਰਹੇ ਹੁੰਦੇ ਨੇ, ਗੁਰਦੁਆਰਾ ਸਾਹਿਬ ਦੇ ਕੋਲ, ਨਾਨਕਸਰ ਸਾਹਿਬ ਦੇ ਕੋਲ। ਹੁਣ ਵਕਤ ਆ ਗਿਆ ਹੁੰਦਾ ਹੈ ਕਾਰਵਾਈ ਪਾਉਣ ਦਾ। ਗੁਰਿੰਦਰ ਸਿੰਘ ਦਾ ਪੁੱਤ ਤੇ ਭਾਣਜਾ ਗਰਚਾ ਰੋਡ ਤੇ ਪਹੁੰਚ ਜਾਂਦੇ ਨੇ। ਉੱਥੇ ਉਹਨਾਂ ਨੂੰ ਰਾਜਵੀਰ ਕੌਰ ਤੇ ਸੁਖਵਿੰਦਰ ਕੌਰ ਦਾ ਪੁੱਤ ਹਰਸਿਮਰਨਪ੍ਰੀਤ ਸਿੰਘ ਉਰਫ ਹੈਰੀ, ਇਹ ਦੋਵੇਂ ਮਿਲਦੇ ਨੇ। ਉਹ ਕਹਿੰਦੇ ਨੇ ਲਿਆਓ ਪੈਸੇ। ਅੱਗੋਂ ਮਨਦੀਪ ਤੇ ਭਾਣਜਾ ਕਹਿੰਦੇ ਨੇ ਕਿ ਪਹਿਲਾਂ ਸਾਡਾ ਪਿਓ ਤਾਂ ਰਿਹਾਅ ਕਰੋ, ਫੇਰ ਹੀ ਦਵਾਂਗੇ ਪੈਸੇ। ਹੁਣ ਹਰਸਿਮਰਨਪ੍ਰੀਤ ਸਿੰਘ ਆਪਣੀ ਮਾਂ ਸੁਖਵਿੰਦਰ ਕੌਰ ਨੂੰ ਫੋਨ ਕਰਦਾ ਹੈ ਕਿ ਪੈਸੇ ਆ ਗਏ ਨੇ, ਤੁਸੀਂ ਬੰਦਾ ਛੱਡਣ ਦੀ ਤਿਆਰੀ ਕਰੋ। ਇੰਨੇ ਨੂੰ ਪੁਲਿਸ ਆਪਣਾ ਕੰਮ ਕਰਨ ਆ ਜਾਂਦੀ ਹੈ। ਉੱਥੋਂ ਹੀ ਹੈਰੀ ਨੂੰ ਤੇ ਰਾਜਵੀਰ ਕੌਰ ਨੂੰ ਅਰੈਸਟ ਕਰ ਲੈਂਦੀ ਹੈ ਤੇ ਇਸ ਬਾਰੇ ਨਾ ਸੁਖਵਿੰਦਰ ਕੌਰ ਨੂੰ ਪਤਾ ਹੁੰਦਾ ਹੈ ਤੇ ਨਾ ਹੀ ਭੋਲਾ ਸਿੰਘ ਨੂੰ।
ਪੁਲਿਸ ਗੁਰਿੰਦਰ ਸਿੰਘ ਨੂੰ ਛੁਡਵਾਉਣ ਘਰੇ ਪਹੁੰਚਦੀ ਹੈ, ਸੁਖਵਿੰਦਰ ਕੌਰ ਦੇ ਘਰੇ, ਤੇ ਉੱਥੋਂ ਉਹ ਭੋਲਾ ਸਿੰਘ ਨੂੰ ਫੜ ਲੈਂਦੀ ਹੈ। ਪਰ ਸੁਖਵਿੰਦਰ ਕੌਰ ਨੂੰ ਸ਼ਾਇਦ ਪਹਿਲਾਂ ਪੁਲਿਸ ਆਉਂਦੀ ਨਜ਼ਰ ਆ ਜਾਂਦੀ ਹੈ ਜਾਂ ਕੋਈ ਹੋਰ ਗੱਲ ਹੋਏਗੀ, ਬਸ ਉਹਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਹੈ ਤੇ ਉਹ ਫਰਾਰ ਹੋ ਜਾਂਦੀ ਹੈ। ਅਜੇ ਤੱਕ ਜਦੋਂ ਮੈਂ ਤੁਹਾਨੂੰ ਇਹ ਸੱਚੀ story ਦੱਸ ਰਹੀ ਹਾਂ, ਉਹ ਫੜੀ ਨਹੀਂ ਗਈ ਹੈ। ਇੱਥੇ ਵੈਸੇ ਪੁਲਿਸ ਦੀ ਸਮਝਦਾਰੀ ਨੂੰ ਸਲੂਟ ਹੈ, ਇੰਨੀ ਤਰਕੀਬ ਨਾਲ ਉਹਨਾਂ ਨੇ ਸਾਰਾ ਕੰਮ ਕੀਤਾ, ਵਰਨਾ ਲੋਕ ਮਾਰ ਵੀ ਦਿੱਤੇ ਜਾਂਦੇ ਨੇ ਅਗਵਾਕਾਰਾਂ ਵੱਲੋਂ। ਗੱਲ ਇੱਥੇ ਮੇਰੇ ਦਿਮਾਗ 'ਚ ਆ ਵੀ ਆਉਂਦੀ ਹੈ ਕਿ ਗੁਰਿੰਦਰ ਸਿੰਘ ਨੂੰ ਜਿਹੜੀ ਜਨਾਨੀ ਨੇ ਦੱਸ ਪਾਈ ਸੀ ਕਿ ਮੈਨੂੰ ਇੱਕ ਜਨਾਨੀ ਜਾਣਦੀ ਹੈ, ਕਹੇ ਤਾਂ ਤੇਰੀ ਗੱਲ ਕਰਾਵਾਂ, ਕਿ ਉਹ ਵੀ ਇਸ ਸਭ 'ਚ ਐਕਟਿਵਲੀ ਸ਼ਾਮਲ ਸੀ? ਪਰ ਇਹ ਗੱਲ ਉਦੋਂ ਹੀ ਕਨਫਰਮ ਹੋਊ ਜੀ ਜਦੋਂ ਸੁਖਵਿੰਦਰ ਕੌਰ ਫੜੀ ਗਈ। ਪਰ ਕਿੰਨੀ ਦੇਰ ਲੁਕੇਗੀ? ਉਹ ਵੀ ਛੇਤੀ ਹੀ ਫੜੀ ਜਾਏਗੀ। ਤੁਹਾਨੂੰ ਦੱਸ ਦਵਾਂ ਕਿ ਮਿਲੀ ਜਾਣਕਾਰੀ ਮੁਤਾਬਕ ਸੁਖਵਿੰਦਰ ਕੌਰ ਦੀ ਆਪਣੀ ਵੀ ਇੱਕ ਜਵਾਨ ਧੀ ਆ ਤੇ ਇਸ ਦੇ ਘਰ ਵਾਲੇ ਨੂੰ ਕੈਂਸਰ ਆ। ਜਵਾਨ ਮੁੰਡੇ ਹੈਰੀ ਨੂੰ ਤਾਂ ਇਹਨੇ ਇਸ ਕੰਮ ਚ ਲਾਇਆ, ਬਾਕੀ ਧੀ ਬਾਰੇ ਕੁਝ ਇਨਫੋਰਮੇਸ਼ਨ ਅਜੇ ਨਹੀਂ ਹੈ। ਇੱਕ ਗੱਲ ਹੋਰ ਕਿ ਇਹ ਹਨੀ ਟ੍ਰੈਪ ਤੇ ਇਹਨਾਂ ਦੀ ਸੰਧੀ ਕੋਈ ਨਵੀਂ ਗੱਲ ਨਹੀਂ ਸੀ। ਇਹ ਥਾਵਾਂ ਬਦਲ ਲੈਂਦੇ ਸਨ, ਕਦੀ sangrur 'ਚ ਬੰਦਾ ਫਸਾ ਲਿਆ, ਕਦੀ ਕਿਤੇ, ਕਦੀ ਕਿਤੇ। ਇਹ ਮਾਮਲਾ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਸੋ ਅਜੇ ਪੂਰੀ ਇਨਫੋਰਮੇਸ਼ਨ ਬਾਹਰ ਆਉਣੀ ਬਾਕੀ ਹੈ। ਇੱਕ ਵਾਰ ਫੇਰ ਅੱਜ ਤੁਹਾਨੂੰ ਦੱਸ ਦਵਾਂ ਕਿ ਦੋ ਐਡਲਟਸ ਜੇ ਆਪਸੀ ਸਹਿਮਤੀ ਦੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦੇ ਨੇ ਤਾਂ ਇਸ ਤੇ ਸਾਡੇ ਮੁਲਕ ਦਾ ਕਾਨੂੰਨ ਕੀ ਕਹਿੰਦਾ ਹੈ। ਸਾਲ 2018 ਵਿੱਚ ਸੁਪਰੀਮ ਕੋਰਟ ਨੇ Joseph Shine versus Union of India ਮਾਮਲੇ ਵਿੱਚ IPC ਦੀ ਧਾਰਾ 497 ਅਡਲਟਰੀ ਨੂੰ ਖਤਮ ਕਰ ਦਿੱਤਾ। ਸਰਲ ਸ਼ਬਦਾਂ ਵਿੱਚ ਗੱਲ ਕਰਦੇ ਹਾਂ, ਦੋ ਐਡਲਟਸ ਜੇ ਕੰਸੈਂਟ ਨਾਲ ਸੰਬੰਧ ਬਣਾਉਂਦੇ ਨੇ ਤਾਂ ਇਹ ਅਪਰਾਧ ਨਹੀਂ ਹੈ ਹੁਣ। ਇਹ ਸਿਵਲ, ਮਤਲਬ ਵਿਆਹ ਨਾਲ ਜੁੜੇ ਕਾਨੂੰਨਾਂ ਵਿੱਚ ਅਜੇ ਵੀ ਗਲਤ ਮੰਨਿਆ ਜਾਂਦਾ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਸਾਫ਼ ਕਿਹਾ, ਅਡਲਟਰੀ ਅਪਰਾਧ ਨਹੀਂ ਹੈ, ਪਰ ਇਹ ਮੈਰਿਟਲ ਰੋਂਗ ਹੈ। ਇਸ ਦਾ ਇਸਤੇਮਾਲ ਤਲਾਕ ਦੇ ਆਧਾਰ ਦੇ ਰੂਪ ਵਿੱਚ ਕੀਤਾ ਜਾ ਸਕਦਾ ਹੈ। ਇਸ ਦਾ ਮਤਲਬ ਇਹ ਕਿ ਪਤੀ ਪਤਨੀ ਅਦਾਲਤ ਵਿੱਚ ਕਹਿ ਸਕਦੇ ਨੇ ਕਿ ਮੇਰਾ ਪਾਰਟਨਰ ਕਿਸੇ ਹੋਰ ਨਾਲ ਸੰਬੰਧ ਰੱਖ ਰਿਹਾ ਹੈ, ਇਸ ਲਈ ਮੈਂ ਤਲਾਕ ਚਾਹੁੰਦਾ ਜਾਂ ਚਾਹੁੰਦੀ ਹਾਂ। ਕਈ ਪਰਸਨਲ ਲਾਅ, ਹਿੰਦੂ, ਮੁਸਲਿਮ, ਕ੍ਰਿਸਚੀਅਨ ਵਿੱਚ ਐਡਲਟਰੀ ਡਿਵੋਰਸ ਦਾ ਗਰਾਊਂਡ ਹੈ। ਇਨ ਸ਼ਾਰਟ, ਸਹਿਮਤੀ ਨਾਲ ਰਿਸ਼ਤਾ ਬਣਾਉਣਾ ਜੇਲ੍ਹ ਜਾਣ ਵਾਲਾ ਅਪਰਾਧ ਤਾਂ ਨਹੀਂ ਹੈ, ਪਰ ਵਿਆਹ ਦੇ ਅੰਦਰ ਅਜਿਹਾ ਰਿਸ਼ਤਾ ਰੱਖਣਾ ਮੈਰਿਟਲ ਵਿਸ਼ਵਾਸਘਾਤ ਮੰਨਿਆ ਜਾਂਦਾ ਹੈ। ਇਸ ਨਾਲ ਤਲਾਕ ਅਤੇ ਸਿਵਲ ਕਾਰਵਾਈ ਹੋ ਸਕਦੀ ਹੈ। ਪਰ ਇਸ story ਤੇ ਜਿਨ੍ਹਾਂ ਪੱਤਰਕਾਰਾਂ ਨੇ ਏਡੀ ਮਿਹਨਤ ਕੀਤੀ ਆ ਜਾਂ ਮੈਂ ਜੋ ਤੁਹਾਨੂੰ ਦੱਸ ਰਹੀ ਹਾਂ, ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਇਹ ਹੈ, ਚਲੋ ਕਾਨੂੰਨ ਸਭ ਤੋਂ ਉੱਪਰ ਹੈ, ਪਰ ਕੈਰੈਕਟਰ ਵੀ ਤਾਂ ਕੋਈ ਚੀਜ਼ ਆ ਨਾ ਜੀ, ਵਫਾ ਨਿਭਾਉਣਾ ਵੀ ਤਾਂ ਕੋਈ ਸ਼ੈ ਹੈ। ਉਹਨਾਂ ਪੁੱਤਾਂ ਨੂੰ ਕਿੰਨੀ ਰੁਸਵਾਈ ਦਾ ਸਾਹਮਣਾ ਕਰਨਾ ਪਿਆ ਹੋਊਗਾ, ਕਿੰਨੀ ਨੀਵੀਂ ਪਾ ਕੇ ਚੱਲਣਾ ਪਿਆ ਹੋਊਗਾ।
ਕਿ ਉਹਨਾਂ ਦਾ ਪਿਓ ਕੀ ਕੰਮ ਕਰਕੇ ਆਇਆ। ਫੈਮਿਲੀ 'ਚ ਤਾਂ ਡਿਸਟਰਬੈਂਸ ਹੁੰਦੀ ਹੀ ਆ। ਇਦਾਂ ਦੇ ਹਨੀ ਟਰੈਪ ਵਾਲੇ ਥਾਈਂ ਥਾਈਂ ਬੈਠੇ ਹੋਏ ਨੇ। ਦੇਖਣ 'ਚ ਇਹ ਸਾਡੇ ਤੁਹਾਡੇ ਵਰਗੇ ਹੀ ਲੱਗਦੇ ਨੇ ਜਮਾਂ, ਪਰ ਇਹ ਹੁੰਦੇ ਨੇ ਸਿਰੇ ਦੇ ਚਾਲਬਾਜ਼। ਗੁਰਿੰਦਰ ਸਿੰਘ ਦੀ ਜਾਨ ਤਾਂ ਬਚ ਗਈ, ਪਰ ਕਈ ਨਿੱਕੇ ਜਿਹੇ ਲਾਲਚ ਕਰਕੇ ਆਪਣੀ ਜਾਨ ਗਵਾ ਬੈਠਦੇ ਨੇ। ਸੋ ਜ਼ਰੂਰੀ ਹੈ ਇਹ ਗੱਲ ਸਮਝਣਾ ਕਿ ਜ਼ਿੰਦਗੀ 'ਚ ਕਿੱਦਾਂ ਦੇ ਲਾਲਚ ਨੂੰ ਕਿੰਨੀ ਤਰਜੀਹ ਦਈਏ, ਕਿੱਥੇ ਸਮਝਦਾਰੀ ਵਰਤਣੀ ਹੈ ਤੇ ਕਿੱਥੇ ਪਰਦਾ ਰੱਖਣਾ ਹੈ। ਬਹੁਤ ਗੱਲਾਂ ਮੈਂ ਖੁੱਲ੍ਹ ਕੇ ਨਹੀਂ ਕਹਿਣਾ ਚਾਹੁੰਦੀ, ਪਰ ਜੋ ਆਪਣੇ ਇਸ ਚੈਨਲ ਨੂੰ ਅਕਸਰ ਦੇਖਦੇ ਨੇ, ਉਹ ਸਮਝ ਜਾਣਗੇ ਕਿ ਮੇਰਾ ਇਸ਼ਾਰਾ ਕਿੱਧਰ ਨੂੰ ਹੈ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਐਂਡ ਸਾਫ ਜੀ।